ਕੁਸ਼ਤੀ ਚੱਲ ਰਹੀ ਹੈ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਐਨ ਟਿਕਾਣੇ ਤੇ ਆ। ਕਸ਼ਮੀਰ ਸਿੰਘ ਸਨ ਆਫ ਸਰਦਾਰ ਨਿਰੰਜਨ ਸਿੰਘ ਜੀ ਢੇਸੀ ਅਮਰੀਕਾ ਵਾਲੇ।
ਲਓ ਜੀ, ਰੂਬਲ ਖੰਨਾ, ਧਰਮਵੀਰ ਕੋਹਾਲੀ, ਧਰਮਿੰਦਰ ਕੋਹਾਲੀ, ਉਹ ਵੀ ਦੋਨੋਂ ਮੱਲ ਤਿਆਰ ਆ, ਪਰ ਉਹ ਵੀ ਅਖਾੜੇ ਨੂੰ ਸਲਾਮੀ ਦੇ ਕੇ ਜਾ ਚੁੱਕੇ ਆ।
ਇਹ ਬੇਨਤੀ ਹੈ, ਸਾਡੇ ਜਤਿੰਦਰ ਸਿੰਘ ਗਰਚਾ ਸਾਹਿਬ ਗਰਚਿਆਂ ਵਾਲੇ ਪਹੁੰਚੇ, ਉਹਨਾਂ ਦਾ ਧੰਨਵਾਦ, ਸਾਡੇ ਪ੍ਰਧਾਨ ਸਾਹਿਬ, ਉਹਨਾਂ ਦਾ ਸਤਿਕਾਰ ਹੈ। ਮੈਂ ਬੇਨਤੀ ਕਰਾਂ ਵੀ ਆਓ, ਅਗਲੀ ਕੁਸ਼ਤੀ ਕਮਲਜੀਤ ਡੂੰਮਛੇੜੀ ਕਾਲੂ ਪਹਿਲਵਾਨ ਜੀ ਬਾਹੜੋਵਾਲ ਦੀ ਕੁਸ਼ਤੀ ਐਨ ਸਿਰਾ ਚੱਲ ਰਹੀ ਹੈ ਤੇ ਸਰਦਾਰ ਮੋਹਨ ਸਿੰਘ ਜੀ ਢੇਸੀ ਸਾਹਿਬ ਜਿਹੜੇ ਇਸ ਕੁਸ਼ਤੀ ਦੀ ਦੇਖ ਰੇਖ ਕਰ ਰਹੇ ਹੈ। ਰੂਬਲਜੀਤ ਖੰਨਾ ਤਾਂ ਜੀ ਆਓ ਭੱਜ ਕੇ ਵਿੱਚ, ਧਰਮਿੰਦਰ ਪਹਿਲਵਾਨ ਜੀ ਕੋਹਾਲੀ। ਅੱਜ ਅਗਲੀ ਕੁਸ਼ਤੀ ਵਾਲੇ ਮੱਲ ਭੱਜ ਕੇ ਵਿੱਚ। ਅੱਜ ਰੂਪੋਵਾਲ ਦੀ ਧਰਤੀ ਦੇ ਵਿੱਚ ਦੁਨੀਆ ਦੇ ਵੱਡੇ ਵੱਡੇ ਮੱਲਾਂ ਦੇ ਦਰਸ਼ਨ ਹੋਏ ਆ। ਸਤਿਕਾਰ ਕੀਤਾ ਬੋਲਦਾ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਭੁਪਿੰਦਰ ਪਹਿਲਵਾਨ ਜੀ ਅਜਨਾਲਾ, ਅਗਲੀ ਕੁਸ਼ਤੀ ਵਾਲੇ ਮੱਲ ਤਿਆਰੀ ਰੱਖਿਓ।
ਲਓ ਜੀ, ਅਸੀਂ ਅੱਜ ਮਾਣ ਮਹਿਸੂਸ ਕਰਦੇ ਹਾਂ ਕਰਮਦੀਪ ਜੀ, ਜੋ ਛਿੰਝ ਮੇਲਾ ਆ, ਸਾਡੇ ਸਰਪੰਚ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਸਰਾਣਾ, ਜੋ ਛਿੰਝ ਮੇਲਾ ਕਮੇਟੀ ਦੇ ਪ੍ਰਧਾਨ ਵੀ ਆ, ਉਹਨਾਂ ਦੀ ਰਹਿਨੁਮਾਈ 'ਚ ਚੱਲ ਰਿਹਾ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੁਰਿੰਦਰ ਸਿੰਘ ਜੀ ਸਰਾਣਾ, ਉਹਨਾਂ ਦੀ ਸਮੂਹ ਗ੍ਰਾਮ ਪੰਚਾਇਤ, ਉਹਨਾਂ ਦੀ ਸਮੂਹ ਪ੍ਰਬੰਧਕ ਕਮੇਟੀ ਤੇ ਹੋਰ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਦਾ ਸਹਿਯੋਗ ਆ, ਜਿਨ੍ਹਾਂ ਲਈ ਧੰਨਵਾਦ ਕਰਦੇ ਆ ਅਸੀਂ ਸਰਪੰਚ ਸਾਹਿਬ ਦਾ, ਜਿਹੜੇ ਕਿ ਬੜੇ ਪਿਆਰ ਤੇ ਸਤਿਕਾਰ ਨਾਲ ਇਸ ਨਗਰ ਨੂੰ ਪਿਆਰ ਦੇ ਰਹੇ ਆ। ਛਿੰਝ ਮੇਲਾ ਉਹਨਾਂ ਦੀ ਪ੍ਰਧਾਨਗੀ ਸੱਜ ਰਿਹਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸੁਰਿੰਦਰ ਸਿੰਘ ਜੀ ਸਰਾਣਾ, ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮਿਹਰਬਾਨੀਆਂ।
ਬਹੁਤ ਵੱਡਾ ਧੰਨਵਾਦ ਸਰਦਾਰ ਸੁਰਿੰਦਰ ਸਿੰਘ ਜੀ ਸਰਾਣਾ, ਸਾਡੇ ਸਰਪੰਚ ਸਾਹਿਬ, ਕਮੇਟੀ ਦੇ ਪ੍ਰਧਾਨ ਨੇ ਸਾਡੀ ਸਾਰੀ ਗ੍ਰਾਮ ਪੰਚਾਇਤ ਦਾ। ਉਧਰ ਧੰਨਵਾਦ ਜਿੱਥੇ ਸਾਡੇ ਭਰਾ ਜਿਨ੍ਹਾਂ ਵੱਲੋਂ ਬਹੁਤ ਵੱਡੇ ਸਹਿਯੋਗ ਨੇ, ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਹੇ ਆ, ਉਹਨਾਂ ਦਾ ਧੰਨਵਾਦ ਹੈ।
ਲਓ ਜੀ।
ਦੀਪਾ ਡਾਕਟਰ ਜੀ ਤੇ ਭਿੰਦਾ ਢੇਸੀ ਜੀ ਅੱਜ ਦੇ ਇਸ ਖੇਡ ਮੇਲੇ ਨੂੰ ਲਾਈਵ ਦੇਖ ਰਹੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਭਰਾਵਾਂ ਦਾ।
2025 ਵਿੱਚ ਸਾਡੇ ਕੋਲ ਨਾਮ ਪਹੁੰਚ ਚੁੱਕੇ ਆ ਗੁਰਪ੍ਰੀਤ ਸਿੰਘ ਢੇਸੀ, ਮਨਜੀਤ ਸਿੰਘ ਢੇਸੀ, ਥਾਰ ਗੱਡੀ, ਬੁਲਟ ਮੋਟਰਸਾਈਕਲ ਸਾਡਾ ਦੀਪਾ ਭਰਾ ਗਰੇਵਾਲ, ਇੱਕ ਬੁਲਟ ਮਨਪ੍ਰੀਤ ਸਿੰਘ, ਹਰਪ੍ਰੀਤ ਸਿੰਘ, ਮੋਹਨ ਸਿੰਘ ਢੇਸੀ ਉਹਨਾਂ ਵੱਲੋਂ, ਸਪਲੈਂਡਰ ਮੋਟਰਸਾਈਕਲ ਪਰਮਜੀਤ ਸਿੰਘ, ਗੁਰਦਿਆਲ ਸਿੰਘ ਉੱਪਲ ਭੂਪਾ ਤੇ 6 ਤੇ ਨੂਰਮਹਿਲ ਸੋਨੂ ਤੇ ਚੇਤਨ 1.5 ਲੱਖ ਦੀ ਕੁਸ਼ਤੀ ਆ, 1.5 ਲੱਖ ਰੁਪਈਆ ਉਹਨਾਂ ਨੇ ਦੇਣਾ ਅਗਲੇ ਸਾਲ। ਸੌਰਵ ਭੰਡਾਲ, ਅਮਿਤ ਭੰਡਾਲ ਤੇ ਸਨ ਆਫ ਗੁਰਮੀਤ ਰਾਮ ਭੰਡਾਲ, ਸਨ ਆਫ ਆਸਾ ਰਾਮ ਮੈਸੋਪੁਰ ਤੋਂ 1 ਲੱਖ ਰੁਪਈਆ ਉਹਨਾਂ ਵੱਲੋਂ ਵੀ ਅਗਲੇ ਸਾਲ ਦਿੱਤਾ ਜਾਣਾ।
ਲਓ ਜੀ ਨੰਬਰਦਾਰ ਜੀ, ਮੈਂ ਸਦਾ ਬਹਾਰ ਬਾਬਾ ਜੀ ਦੇ ਸੇਵਕ ਹਿੰਦਪਾਲ ਜੀ, ਲੁਧਿਆਣੇ ਤੋਂ।
ਡਾਕਟਰ ਜੀ, NRI ਵੀਰਾਂ ਨੂੰ ਤੇ
ਹਰੇਕ ਸਾਲ ਦੀ ਤਰ੍ਹਾਂ ਹਰੇਕ ਸੋਮਵਾਰ ਇਹ ਬਾਬਾ ਜੀ ਨੂੰ ਮੰਨਣ ਆਉਂਦੇ ਆ ਤੇ ਆਪਣਾ ਇੱਕ ਬਣਦਾ ਪ੍ਰਸ਼ਾਦ ਵੰਡਦੇ ਆ। ਇਹਨਾਂ ਲਈ ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਆ ਕਿ ਇਹਨਾਂ ਦੇ ਪਰਿਵਾਰ ਦੇ
ਲਓ ਜੀ, ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰਦੇ ਆ ਤੇ NRI ਵੀਰਾਂ ਨੂੰ, ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਆਏ ਹੋਏ ਆ, ਉਹਨਾਂ ਨੂੰ ਸਨਮਾਨਿਤ, ਉਹਨਾਂ ਦੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਆਈਆਂ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਹਾਂਜੀ।
ਸਾਡੇ ਹਿੰਦਪਾਲ ਭੋਗਲ ਜੀ, ਜਿਨ੍ਹਾਂ ਵੱਲੋਂ ਬਿੱਲੇ ਤੇ ਟੌਫੀਆਂ ਦੀ ਸੇਵਾ ਰਹਿੰਦੀ ਹੈ, ਡਾਕਟਰ ਸੁਖਦੇਵ ਜੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ, ਜਿਹੜੇ ਜ਼ਿੰਮੇਵਾਰੀਆਂ ਵੱਡੀਆਂ ਨਿਭਾ ਰਹੇ ਆ, ਵੱਡੀਆਂ ਕੁਸ਼ਤੀਆਂ ਚੱਲ ਰਹੀਆਂ ਨੇ। ਇਧਰਲੇ ਪਾਸੇ ਗਾਮਾ ਧੁਲੇਤਾ ਤੇ ਪੁਨੀਤ ਪਹਿਲਵਾਨ ਜੀ ਆਲਮਗੀਰ ਹੈ, ਉਧਰਲੇ ਪਾਸੇ ਕਹਿੰਦੇ ਸ਼ੇਰਾ ਪਹਿਲਵਾਨ ਜੀ ਦੇ ਨਾਲ ਵੱਡਾ ਜੱਥਾ ਬਾਹਰੋਵਾਲ। ਮੱਲਾਂ ਨੂੰ ਬੇਨਤੀ ਹੈ ਵੀ ਦਾਅ ਪੇਚ ਮਾਰੋ, ਫਿਰ ਰਿਜ਼ਲਟ ਦਈਏ ਆਪਾਂ ਕੁਸ਼ਤੀ ਦਾ। ਇਧਰ ਕਮਲਜੀਤ ਪਹਿਲਵਾਨ ਜੀ ਡੂੰਮਛੇੜੀ ਤੇ ਕਾਲੂ ਪਹਿਲਵਾਨ ਜੀ ਬਾਹਰੋਵਾਲ ਦੇ ਦਰਮਿਆਨ ਕੁਸ਼ਤੀ ਸਟੇਜ ਤੋਂ ਖੱਬੇ ਪਾਸੇ ਚੱਲ ਰਹੀ ਹੈ। ਰੂਬਲਜੀਤ ਖੰਨਾ ਤੇ ਧਰਮਿੰਦਰ ਪਹਿਲਵਾਨ ਜੀ ਕੁਹਾਲੀ ਵਿੱਚ ਆ ਜਾਣ। ਭਾਈ ਜੀ, ਆਪਾਂ ਅਗਲੀ ਕੁਸ਼ਤੀ ਸ਼ੁਰੂ ਕਰਵਾਉਣੀ ਹੈ। ਇਹਨਾਂ ਤੋਂ ਬਾਅਦ ਭੁਪਿੰਦਰ ਪਹਿਲਵਾਨ ਜੀ ਅਜਨਾਲਾ ਤੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤਿਆਰੀ ਰੱਖਿਓ ਜੀ।
ਹਾਂਜੀ, NRI ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਪ੍ਰੇਮ ਕੁਮਾਰ ਜੀ, ਵਾਈਸ ਚੇਅਰਮੈਨ ਪੰਜਾਬ ਸਿੱਖਿਆ ਬੋਰਡ ਤੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਨਾਲ ਬਹੁਤ ਵੱਡੀਆਂ ਸ਼ਖਸੀਅਤਾਂ ਪਹੁੰਚੀਆਂ। ਸਾਰਿਆਂ ਦੇ ਨਾਂ ਹੁਣ ਅਸੀਂ ਬੋਲ ਨਹੀਂ ਸਕਦੇ।
ਬਹੁਤ ਬਹੁਤ ਧੰਨਵਾਦ ਹੈ।
ਉਹ ਆਪਣਾ ਮਾਨ ਸਨਮਾਨ ਲੈ ਜਾਣ।
ਹਾਂ, ਬਹੁਤ ਬਹੁਤ ਧੰਨਵਾਦ ਹੈ ਡਾਕਟਰ ਸੁਖਦੇਵ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਈਕ ਨੇ ਵੀ ਵੱਡੀਆਂ ਸੇਵਾਵਾਂ ਦਿੰਦੇ ਆ, ਬਹੁਤ ਬਹੁਤ ਧੰਨਵਾਦ ਹੈ। ਆ ਕੌਣ ਪੁੱਜਿਆ?
ਇਹ ਰੂਬਲਜੀਤ ਖੰਨਾ, ਤਾੜੀਆਂ ਮਾਰ ਦਿਓ ਜ਼ੋਰਦਾਰ ਵੱਡੇ ਵਾਲਾ।
ਪਹਿਲਵਾਨ ਖੰਨਾ ਜਿਹੜਾ ਮੈਦਾਨ ਦੇ ਵਿੱਚ ਪੁੱਜ ਗਿਆ। ਧਰਮਿੰਦਰ, ਆ ਫਿਰ ਨੌਜਵਾਨ ਧਰਮਿੰਦਰ ਪਹਿਲਵਾਨ ਕੁਹਾਲੀ। ਆ ਫਿਰ ਗੱਭਰੂ ਆ ਕੁਸ਼ਤੀ ਜਿਹੜੀ ਕਰਵਾਈਏ। ਆ ਕੁਸ਼ਤੀ ਵੀ ਕਹਿੰਦੇ ਵੀ ਲੱਖ ਲੱਖ ਦੀਆਂ ਮਾਲੀਆਂ ਤੋਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਆ ਕੁਸ਼ਤੀ ਜਿਹੜੀ ਸ਼ੁਰੂ ਹੋ ਚੱਲੀ ਹੈ। ਲਓ ਧਰਮਿੰਦਰ ਪੁੱਜ ਗਿਆ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਉਧਰ ਧਰਮਿੰਦਰ ਵੀ ਪੁੱਜ ਗਿਆ ਕੁਹਾਲੀ ਵਾਲਾ। ਆਹ ਕੁਸ਼ਤੀ ਜਿਹੜੀ ਸ਼ੁਰੂ ਕਰਵਾ ਦਿਓ।
ਲਓ, ਆ ਵੀ ਕੁਸ਼ਤੀ ਕਹਿੰਦੇ ਸ਼ੁਰੂ ਕਰਵਾ ਦਈਏ। ਮੈਂ ਵੀ ਫਾਸਟ ਫੂਡ ਰੂਪੋਵਾਲ ਵੱਲੋਂ ਧੰਨਵਾਦ ਆ, ਜਿਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਮਿਲਦਾ ਹੈ। ਡਾਕਟਰ ਸੁਖਦੇਵ ਜੀ, ਉਹਨਾਂ ਦੇ ਪਰਿਵਾਰ ਦਾ ਦਿਲੋਂ ਧੰਨਵਾਦ ਹੈ। ਲਓ, 1 ਲੱਖ ਦੀ ਇੱਕ ਹੋਰ ਕੁਸ਼ਤੀ ਕਹਿੰਦੇ ਸ਼ੁਰੂ ਹੋਣ ਲੱਗੀ ਆ। ਇੱਕ ਵਾਰ ਧਰਮਿੰਦਰ ਪਹਿਲਵਾਨ ਜੀ ਕੁਹਾਲੀ ਹੱਥ ਖੜਾ ਕਰੇ। ਔਰ ਨੀਲੇ ਰੰਗ ਦੇ ਕਹਿੰਦਾ ਤੇ ਰੂਬਲਜੀਤ ਪਹਿਲਵਾਨ ਜੀ ਖੰਨਾ ਇੱਕ ਵਾਰ ਹੱਥ ਖੜਾ ਕਰੇ। ਆ ਪਤਾ ਲੱਗੇ ਵੱਡੇ ਮਾਲ ਦੋਨਾਂ ਮੱਲਾਂ ਲਈ। ਆ ਤਾੜੀ ਮਾਰ ਦੇ ਜ਼ੋਰਦਾਰ।
ਲਓ ਜੀ, ਇਨਾਮੀ ਕੁਸ਼ਤੀਆਂ ਸ਼ੁਰੂ ਹੋ ਗਈਆਂ। ਮੈਂ ਦਰਸ਼ਕ ਦਾ ਬਹੁਤ ਬਹੁਤ ਮਾਣ ਕਰਦਾ ਹਾਂ ਕਿ ਦੇਖ ਕੇ ਕਿ ਮੇਲੇ ਦਾ ਆਨੰਦ ਮਾਣ ਰਹੇ ਆ, ਸਾਨੂੰ ਮਾਣ ਆ। ਨਗਰ ਵਾਲੇ ਪਹਿਲਾਂ ਹੀ 10-12 ਪਿੰਡਾਂ ਦਾ ਨਾਂ ਲੈਂਦੇ ਆ। ਇਹ ਮੰਨ ਕੇ ਤੁਰਦੇ ਆ ਕਿ ਰੂਪੋਵਾਲ ਦਾ ਮੇਲਾ ਨਹੀਂ, ਇਹ 10-12 ਪਿੰਡਾਂ ਦੇ ਸਹਿਯੋਗ ਦਾ ਮੇਲਾ ਆ। ਮੈਂ ਜੀ ਆਖਦਾ ਸਰਦਾਰ ਸਤਨਾਮ ਸਿੰਘ ਭੋਗਲ ਕੈਨੇਡਾ ਤੋਂ 17 ਸਾਲਾਂ ਬਾਅਦ ਇਸ ਨਗਰ 'ਚ ਪਹੁੰਚੇ ਆ ਛਿੰਝ ਦੇਖਣ, ਉਹਨਾਂ ਨੂੰ ਵੀ ਜੀ ਆਇਆਂ, ਸਤਨਾਮ ਸਿੰਘ ਭੋਗਲ।
ਬਹੁਤ ਬਹੁਤ ਧੰਨਵਾਦ ਸਰਦਾਰ ਸਤਨਾਮ ਸਿੰਘ ਜੀ ਭੋਗਲ ਸਾਹਿਬ, ਉਹਨਾਂ ਦਾ ਧੰਨਵਾਦ। ਮੈਂ ਬੇਨਤੀ ਕਰਾਂ ਭੁਪਿੰਦਰ ਮੇਰੇ ਭਾਈ, ਪਾਓ ਲੰਗੋਟ ਯਾਰ, ਆਓ ਵਿੱਚ, ਸ਼ਾਬਾਸ਼। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਵਿੱਚ ਆਇਓ ਜੀ, ਪਾਓ ਲੰਗੋਟ। ਆਪਾਂ ਵੱਡੀਆਂ ਕੁਸ਼ਤੀਆਂ ਦੇ ਨਾਲ ਕਰੀਏ। ਜੱਸਾ ਪੱਟੀ ਤੇ ਗਣੇਸ਼ ਜਗਤਾਪ, ਭੋਲਾ ਬਾਰਨ ਤੇ ਨਾਲ ਮਹਿੰਦਰ ਗੈਤਵਾੜ, ਇਹ ਛੇ ਦੇ ਛੇ ਹੀ ਮੱਲ ਵਿੱਚ ਆ ਜਾਓ ਜੀ। ਆ ਜੀ, ਆ ਗਏ, ਆ ਗਏ, ਕਹਿ ਦਿੱਤਾ ਜੀ। ਜੱਸਾ ਪਹਿਲਵਾਨ ਜੀ ਪੱਟੀ, ਗਣੇਸ਼ ਜਗਤਾਪ ਔਰ ਦੂਸਰੇ ਪਾਸੇ ਭੋਲਾ ਬਾਰਨ ਤੇ ਨਾਲ ਮਹਿੰਦਰ ਪਹਿਲਵਾਨ ਜੀ ਗੈਤਵਾੜ। ਇਹ ਅੱਜ ਦੇ ਸਾਰੇ ਮੱਲਾਂ ਨੂੰ ਬੇਨਤੀ ਹੈ ਵੀ ਤਿਆਰੀ ਕਰਕੇ ਵਿੱਚ ਆ ਜਾਓ, ਛੇ ਦੇ ਛੇ ਹੀ ਮੱਲ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਭੁਪਿੰਦਰ ਅਜਨਾਲਾ ਆਓ ਵਿੱਚ। ਆ ਕੁਸ਼ਤੀ ਸ਼ੁਰੂ ਕਰਾਓ ਜੀ, ਰੂਬਲਜੀਤ ਖੰਨੇ ਵਾਲੀ। ਧਰਮਿੰਦਰ ਪਹਿਲਵਾਨ ਜੀ ਕੁਹਾਲੀ ਤੇ ਰੂਬਲਜੀਤ ਖੰਨੇ ਦੀ ਕੁਸ਼ਤੀ ਜਿਹੜੀ ਸ਼ੁਰੂ ਕਰਵਾ ਦਈਏ। 1 ਲੱਖ ਦੇ ਸਹਿਯੋਗ ਵਾਲੀ ਕੁਸ਼ਤੀ ਆ। ਆ ਮਨਵੀਰ ਭਰਾ ਹੋਣਾਂ ਦਾ ਧੰਨਵਾਦ ਆ। ਜੀ ਆਇਆਂ ਨੂੰ ਆਖਾਂਗੇ ਜਿੰਨੇ ਵੀ ਭਰਾਵਾਂ ਦੇ ਵੱਲੋਂ ਸਹਿਯੋਗ ਆ। ਅੱਜ ਦੇ ਇਸ ਛਿੰਝ ਮੇਲੇ ਦੇ ਵਿੱਚ ਅਲਟੋ ਕਾਰ ਜਿਹੜੀ ਦਿੱਤੀ ਜਾਣੀ ਹੈ, ਸਰਦਾਰ ਦਰਸ਼ਨ ਸਿੰਘ ਜੀ ਗਰੇਵਾਲ ਸਾਹਿਬ ਤੇ ਪੁੱਤਰ ਸਵਰਗਵਾਸੀ ਪ੍ਰੀਤਮ ਸਿੰਘ ਜੀ ਗਰੇਵਾਲ ਸਾਹਿਬ, ਕੈਨੇਡਾ ਨਿਵਾਸੀ, ਜਿਨ੍ਹਾਂ ਵੱਲੋਂ ਅੱਜ ਕਹਿੰਦੇ ਅਲਟੋ ਕਾਰ ਦਿੱਤੀ ਜਾਣੀ ਹੈ। ਧੰਨਵਾਦ ਕੀਤਾ ਜਾ ਰਿਹਾ ਜਿੱਥੇ ਸੁਖਜਿੰਦਰ ਸਿੰਘ ਜੀ ਗਰੇਵਾਲ, ਕੁਲਵਿੰਦਰ ਸਿੰਘ ਜੀ ਗਰੇਵਾਲ ਤੇ ਗੁਰਚਰਨ ਸਿੰਘ ਜੀ ਗਰੇਵਾਲ, ਪਵਨਜੋਤ ਗਰੇਵਾਲ, ਓਂਕਾਰ ਗਰੇਵਾਲ, ਇਹਨਾਂ ਪਰਿਵਾਰਾਂ ਦੇ ਵੱਲੋਂ ਜਿਹੜੀ ਅੱਜ ਅਲਟੋ ਕਾਰ ਦਿੱਤੀ ਜਾਣੀ ਹੈ। ਇੱਕ ਬੁਲਟ ਮੋਟਰਸਾਈਕਲ ਸਰਦਾਰ ਸੁਖਵਿੰਦਰ ਸਿੰਘ ਜੀ ਭੋਗਲ, ਪੁੱਤਰ ਸਵਰਗਵਾਸੀ ਸਰਦਾਰ ਸਰਵਣ ਸਿੰਘ ਜੀ ਭੋਗਲ ਯੂਕੇ, ਜਿਨ੍ਹਾਂ ਦੇ ਪਰਿਵਾਰ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ। ਬਿੱਲੂ ਭਾਜੀ ਸਾਡਾ ਸ਼ਿੰਦਾ ਬਾਈ ਜੀ, ਉਹਨਾਂ ਦਾ ਧੰਨਵਾਦ ਹੈ। ਅਮਿਤਜੀਤ ਸਿੰਘ ਜੀ ਭੋਗਲ ਕੈਨੇਡਾ, ਇਹਨਾਂ ਪਰਿਵਾਰਾਂ ਦੇ ਵੱਲੋਂ ਇੱਕ ਬੁਲਟ ਮੋਟਰਸਾਈਕਲ ਹੈ। ਇੱਕ ਹੋਰ ਬੁਲਟ ਮੋਟਰਸਾਈਕਲ ਹੈ ਜਿਹੜਾ ਗੁਰਪ੍ਰੀਤ ਸਿੰਘ ਜੀ ਢੇਸੀ, ਪੁੱਤਰ ਸਰਦਾਰ ਮਨਜੀਤ ਸਿੰਘ ਜੀ ਢੇਸੀ ਕੈਨੇਡਾ। ਬੁਲਟ ਮੋਟਰਸਾਈਕਲ ਇੱਕ ਹੋਰ, ਜਿੱਥੇ ਰਵਿੰਦਰ ਸਿੰਘ ਸੁਪੁੱਤਰ ਅਮਰਜੀਤ ਸਿੰਘ ਜੀ ਗਰੇਵਾਲ ਕੈਨੇਡਾ ਤੇ ਸਰਦਾਰ ਅਮਨਦੀਪ ਸਿੰਘ ਜੀ ਬੈਣਕ ਪੁੱਤਰ ਜਸਕਰਨ ਸਿੰਘ ਜੀ ਬੈਣਕ ਪਾਸਲੇ ਵਾਲੇ ਕੈਨੇਡਾ ਵਾਲੇ, ਜਿਨ੍ਹਾਂ ਵੱਲੋਂ ਤੀਸਰਾ ਬੁਲਟ ਮੋਟਰਸਾਈਕਲ ਆ। ਤੇ ਜਿੱਤਣ ਵਾਲੇ ਭਲਵਾਨ ਲਈ ਕਹਿੰਦੇ ਦੀਪੇ ਭਰਾ ਹੋਣਾਂ ਵੱਲੋਂ 11,000 ਦੀ ਵੱਡੀ ਰਾਸ਼ੀ ਦਿੱਤੀ ਜਾਣੀ, ਦੀਪਾ ਗਰੇਵਾਲ ਜੀ ਹੋਣਾਂ ਵੱਲੋਂ। ਇੱਕ ਪਲਾਟੀਨਾ ਮੋਟਰਸਾਈਕਲ ਆ, ਸਰਦਾਰ ਗੁਰਤੀਰਥ ਸਿੰਘ ਜੀ, ਪਤਨੀ ਰਾਜਵੀਰ ਕੌਰ, ਸੁਪੁੱਤਰ ਬਲਿਹਾਰ ਸਿੰਘ ਜੀ ਨਾਗਰਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਅੱਜ ਦੇ ਇਸ ਖੇਡ ਮੇਲੇ ਨੂੰ ਬਹੁਤ ਵੱਡਾ ਯੋਗਦਾਨ ਆ। ਲੱਖ ਲੱਖ ਦੀਆਂ ਕੁਸ਼ਤੀਆਂ ਨੇ।
ਅੰਕਲ ਜੀ।
ਇੱਕ ਪਾਸੇ ਕਮਲਜੀਤ ਪਹਿਲਵਾਨ ਜੀ ਡੂਮਛੇੜੀ ਹੈ ਤੇ ਕਾਲੂ ਪਹਿਲਵਾਨ ਜੀ ਬਾਹੜੋਵਾਲ। ਯਾਰ ਜਿਹੜੇ ਅੰਦਰ ਰੈਫਰੀ ਨੇ, ਤੁਹਾਡਾ ਬਹੁਤ ਵੱਡਾ ਧੰਨਵਾਦ।
ਓ ਮੋਟੇ।
ਡਿਊਟੀ ਨਿਭਾਈ ਹੈ। ਜਿਨ੍ਹਾਂ ਦੇ ਅੰਦਰ ਡਿਊਟੀ ਨਹੀਂ, ਉਹ ਮਿਹਰਬਾਨੀ ਕਰਕੇ ਬਹਿ ਜਾਓ ਮੇਰੇ ਭਰਾ ਸਾਰੇ। ਬਹੁਤ ਬਹੁਤ ਸਤਿਕਾਰ ਹੈ।
ਓ ਮੋਟੇ, ਇੱਧਰ ਆ ਜਾ, ਇੱਧਰ ਆ ਜਾ। ਕੱਟ ਮਾਰ ਕੇ ਆ ਜਾ।
ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ। ਇੱਕ ਪਾਸੇ ਕਾਲੂ ਤੇ ਕਮਲਜੀਤ ਪਹਿਲਵਾਨ ਜੀ ਡੂਮਛੇੜੀ ਹੈ, ਧਰਮਿੰਦਰ ਪਹਿਲਵਾਨ ਜੀ ਕੁਹਾਲੀ ਤੇ ਦੂਸਰੇ ਪਾਸੇ ਮੱਲ ਕਹਿੰਦੇ ਰੂਬਲਜੀਤ ਖੰਨਾ।
ਥੱਲੇ ਬਹਿ, ਥੱਲੇ।
ਇਹ ਲੱਖ ਲੱਖ ਦੀਆਂ ਕੁਸ਼ਤੀਆਂ ਨੇ। ਆਹ 51,000 ਦੀ ਕੁਸ਼ਤੀ ਚੱਲ ਰਹੀ ਹੈ। ਪੁਨੀਤ ਪਹਿਲਵਾਨ ਜੀ ਆਲਮਗੀਰ ਦੇ ਦੂਸਰੇ ਪਾਸੇ ਗਾਮਾ ਪਹਿਲਵਾਨ ਜੀ ਧੁਲੇਤੇ ਦੇ ਦਰਮਿਆਨ ਜਿਹੜੀ ਵੱਡੀ ਕੁਸ਼ਤੀ ਹੈ।
ਮੇਰਾ ਭਰਾ ਇੱਥੇ
ਇਸ਼ਕ ਦੀ ਲੱਗਦੀ ਕੰਮਾਂ 'ਚ ਵੇਲ ਹੁੰਦਾ। ਇਹ ਤਾਂ ਚੋਰ ਬਲੈਕੀ ਹੀ ਜਾਣਦੇ ਨੇ, ਕਿੱਥੇ ਪੁਲਿਸ ਨਾਕਾ, ਕਿੱਥੇ ਸੈਂਟਰ ਜੇਲ੍ਹ ਹੁੰਦਾ। ਬਿਨਾਂ ਕਰਮਾਂ ਤੋਂ ਮਿਲਦੀ ਨਾ ਢੋਈ ਗਾਮੇ, ਬਿਨਾਂ ਕਰਮਾਂ ਤੋਂ ਕਿੱਥੇ ਮੇਲ ਹੁੰਦਾ। ਇਹ ਬੜੇ ਭਾਗਾਂ ਵਾਲੀ ਧਰਤੀ, ਅੱਜ ਕਹਿੰਦੇ ਦੁਨੀਆ ਦੇ ਮੰਨੇ ਪਰਮੰਨੇ ਮੱਲ ਸਮੁੱਚੇ ਨਗਰ ਰੂਪੋਵਾਲ ਦੀ ਧਰਤੀ ਦੇ ਵਿੱਚ ਪੁੱਜਿਆ। ਆਓ ਭੁਪਿੰਦਰ ਪਹਿਲਵਾਨ ਜੀ ਅਜਨਾਲਾ ਤੇ ਨਾਲ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆਉਣ।
ਉੱਪਰ ਨੂੰ ਕਰ, ਉੱਪਰ ਨੂੰ।
ਲੈ ਵੀ ਗਾਮੇ ਵੱਲੋਂ ਖੁੱਲ੍ਹਾ ਟਾਈਮ ਆ। ਪ੍ਰੀਤ ਪਹਿਲਵਾਨ ਜੀ ਆਲਮਗੀਰ ਤੇ ਗਾਮਾ ਪਹਿਲਵਾਨ ਜੀ ਧੁਲੇਤਾ, 51,000 ਦੀ ਕੁਸ਼ਤੀ ਹੈ, ਖੁੱਲ੍ਹਾ ਟਾਈਮ ਆ ਭਾਜੀ, ਖੜੇ ਰਹੋ। ਔਰ ਦੇਖੀ ਜਾਈਏ ਆਪਾਂ ਕੁਸ਼ਤੀ ਦਾ ਜਿੱਤ ਹਾਰ ਕੌਣ ਜਿੱਤਦਾ ਤੇ ਫੈਸਲਾ ਲੈਣਾ ਦੋਨਾਂ ਪਹਿਲਵਾਨਾਂ ਦੇ ਵੱਲੋਂ। ਸਾਡੇ ਜਸਵੰਤ ਸਿੰਘ ਜੀ ਢੇਸੀ ਸਾਹਿਬ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਲਓ ਵੱਡੀਆਂ ਕੁਸ਼ਤੀਆਂ ਚੱਲ ਰਹੀਆਂ ਨੇ। ਕਰ ਕਰ ਮਿਹਨਤਾਂ ਜੁੱਸੇ ਕਮਾਉਣ ਗੱਭਰੂ, ਕਿਉਂਕਿ ਜ਼ੋਰ ਵਿਕਾਂਦਾ ਨਹੀਂ ਦੋਸਤੋ ਵਿੱਚ ਮੰਡੀ। ਪੀ ਪੀ ਧ੍ਰਿੜ ਕੇ ਬੈਠਕਾਂ ਡੰਡ ਲਾਉਂਦੇ, ਗਰਮੀ ਹਾੜ ਦੀ ਹੋਵੇ ਜਾਂ ਪੋਹ ਠੰਡੀ। ਰੱਬ ਦੀ ਮਿਹਰ ਮਾਪਿਆਂ ਦਾ ਦੇਣ ਸਦਕਾ, ਆਪਣੇ ਆਪ ਨੂੰ ਸਦਾ ਜਾਣ ਚੰਡੀ। ਸ਼ਿਰੇ ਕਮਾਉਣ ਉਸਤਾਦਾਂ ਦੇ ਕੋਲ ਜਾ ਕੇ, ਵਿੜਕ ਤਾਂ ਜਾ ਕੇ ਹੁੰਦੀ ਹੈ ਮੈਦਾਨ ਵਿੱਚ ਝੰਡੀ।
ਬਾਈ ਨੋਟ ਕਰਿਓ ਪਲੀਜ਼, ਅਗਲੀ ਕੁਸ਼ਤੀ ਦੇ ਦੋਨੋਂ ਪਹਿਲਵਾਨ ਅਖਾੜੇ ਦੇ ਵਿੱਚ ਪੁੱਜੋ, ਪ੍ਰਿਤਪਾਲ ਫਗਵਾੜਾ ਤੇ ਨਾਲ ਹੀ ਭੁਪਿੰਦਰ ਪਹਿਲਵਾਨ ਅਜਨਾਲਾ। ਉਸ ਤੋਂ ਫੌਰਨ ਬਾਅਦ ਨਾਲ ਹੀ ਮਹਿੰਦਰ ਗਾਇਕਵਾੜ ਤੇ ਭੋਲਾ ਬਾਰਮ, ਇਹ ਵੀ ਮੱਲ ਤਿਆਰ ਹੋ ਕੇ ਅਖਾੜੇ ਦੇ ਵਿੱਚ ਪੁੱਜੋ। ਬਈ ਬੇਨਤੀ ਹੈ, ਰੈਫਰੀਆਂ ਤੋਂ ਬਿਨਾਂ ਜਿਹੜੇ ਭਰਾ ਰੈਫਰਸ਼ਿਪ ਨਹੀਂ ਕਰ ਰਹੇ, ਉਹ ਪਲੀਜ਼ ਬੈਠ ਜਾਓ, ਹੱਥ ਜੋੜ ਕੇ ਬੇਨਤੀ ਹੈ। ਆ ਰੈਫਰੀਆਂ ਤੋਂ ਬਿਨਾਂ ਜਿਹੜੇ ਵੀਰ ਰੈਫਰਸ਼ਿਪ ਨਹੀਂ ਕਰ ਰਹੇ, ਬੈਠ ਜਾਓ, ਥੋੜਾ ਪਿੱਛੇ ਹਟ ਕੇ ਭਾਵੇਂ ਗਰਾਊਂਡ 'ਤੇ ਬੈਠ ਜਾਓ, ਬੇਨਤੀ ਹੱਥ ਜੋੜ ਕੇ।
ਕੈਮਰੇ ਦੀ, ਕੈਮਰੇ ਦੀ।
ਪ੍ਰਬੰਧਕ ਟੀਮ ਵੱਲੋਂ ਬੇਨਤੀ ਹੈ ਭਾਈ ਜ਼ਰੂਰ ਬੈਠ ਜਾਓ। ਲਓ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਇੱਕ ਪਾਸੇ ਉਧਰ ਕਾਲੂ ਦੇ ਨਾਲ ਉਧਰ ਕਮਲਜੀਤ ਹੈ, ਪਰ ਇਧਰਲੇ ਪਾਸੇ ਆ ਰੂਪਲ ਤੇ ਧਰਮਿੰਦਰ। ਚੱਲਦੀ ਹੋਈ ਕੁਸ਼ਤੀ, ਉਧਰ ਬਨੀਤ, ਬਨੀਤ ਦੇ ਨਾਲ ਕਹਿੰਦੇ ਆ ਗਾਮਾ ਏ ਧੁਲੇਤੇ ਵਾਲਾ। ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ। ਕਿ ਮੂਹਰੇ ਖੜ ਕੇ ਹੌਸਲਾ ਕਰਕੇ, ਉਤਰਿਆ ਸਾਨ ਸਿੰਘਾਂ ਤੋਂ ਫੜ ਕੇ, ਆ ਠੇਬੀ ਲਾ ਕੇ ਕਿਸੇ ਕਿਸੇ ਨਾਲ ਪਲ ਹੁੰਦਾ ਡਿੱਗਣ ਦਾ, ਰਾਜੇ ਖੇਲੇ ਅਰਬ ਪੰਜਾਬੀ, ਆਏ ਜਿਗਰਾ ਰੱਖਦੇ ਖੇਡਣ ਦਾ, ਰਾਜੇ ਖੇਲੇ ਅਰਬ ਪੰਜਾਬੀ, ਜਿਗਰਾ ਰੱਖਦੇ ਖੇਡਣ ਦਾ। ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ। ਕਹਿੰਦਾ ਦੁੱਧ ਵਿੱਚ ਸਰੀਰਾਂ ਵਾਲੇ। ਹਾਂਜੀ। ਬਾਈ ਨੋਟ ਕਰੋ, ਪ੍ਰਿਤਪਾਲ ਤੇ ਪਹਿਲਵਾਨ ਭੁਪਿੰਦਰ ਜਲਦੀ ਨਾਲ ਪੁੱਜੋ। ਸਾਡੇ ਚੰਦਰ ਭਾਜੀ ਆਰਸੀ ਪੈਲਸ ਵਾਲੇ, ਉਚੇਚੇ ਤੌਰ ਤੇ ਪੁੱਜੇ ਆ, ਯਾਰਾਂ ਦੇ ਯਾਰ ਹੈ ਭਰਾ, ਉਚੇਚੇ ਤੌਰ ਤੇ ਪੁੱਜੇ ਆ। ਆਰਸੀ ਪੈਲਸ ਵਾਲੇ ਚੰਦਰ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ। ਹਾਂਜੀ।
ਧੰਨਵਾਦ ਜੀ, ਧੰਨਵਾਦ। ਮੈਂ ਫੇਰ ਬੇਨਤੀ ਕਰਨ ਲੱਗਾ ਕਿ ਸਾਡੇ ਨਾਗਰਿਆਂ ਦੇ ਕ੍ਰਿਸ਼ਨ ਸਿੰਘ ਦੇ ਪੁੱਤਰ ਸੁਖਦੇਵ ਸਿੰਘ ਵੱਲੋਂ 31 ਦੀ ਗੱਡੀ ਦਿੱਤੀ ਦੇਣੀ ਆ, ਉਹ ਸਾਨੂੰ ਨੋਟ ਕਰਾ ਗਏ ਆ। ਸਰਪੰਚ ਸਾਹਿਬ ਸਟੀਫਨ ਜੀ, ਬਹੁਤ ਮਿਹਰਬਾਨੀ। ਮੈਂ ਜੀ ਆਖਦਾ ਆ, ਆਰਸੀ ਪੈਲਸ ਦੇ ਮਾਲਕ ਉਚੇਚੇ ਤੌਰ ਤੇ ਪਹੁੰਚੇ ਆ, ਜਿੱਤੀ ਮੁਜੱਦਿਆਂ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਸ਼ੁਕਰੀਆ ਕਰਾਇਆ ਦੇ ਕੇ, ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਜੀ, ਮਿਹਰਬਾਨੀ ਜੀ, ਫੇਰ ਮਿਹਰਬਾਨੀ। ਤੇ ਉਹਨਾਂ ਦੀ ਗੁਰਸੇਵਕ ਸਿੰਘ ਸਨ ਆਫ ਕ੍ਰਿਸ਼ਨ ਸਿੰਘ ਨਾਗਰਾ, ਜੋ ਮੋਹਰਲੇ ਸਾਲ ਜਾਂ ਅਗਲੇ ਸਾਲ ਸਾਨੂੰ ਲੋਡ ਕਰਾਇਆ, ਕਾਰ ਦਾ ਇਨਾਮ ਦੇਣਗੇ ਜੀ। ਬਹੁਤ ਮਿਹਰਬਾਨੀ, ਧੰਨਵਾਦ।
ਵਾਹ ਵੀ ਵਾਹ। ਉਧਰ ਨੋਟ ਕਰਦੇ ਜਾਈਏ, 30 ਤਰੀਕ ਕੀਤਾ ਜਾ ਰਿਹਾ ਹੈ। ਕੱਲੀ ਕੱਲੀ ਸ਼ਖਸੀਅਤ। ਤੇ ਸਾਡੇ ਬਲਜੀਤ ਸਿੰਘ ਜੀ, ਦਿੱਲੀ ਸਟੇਟ ਵਾਦੀ ਖੂਨਦਾਨੀ ਸਾਡੇ ਦਰਮਿਆਨ, ਜਿਨ੍ਹਾਂ ਵੱਲੋਂ ਬਹੁਤ ਵੱਡਾ ਸਹਿਯੋਗ ਪੁੱਜਦਾ ਹੋਇਆ। ਚਲਦੀ ਕੁਸ਼ਤੀ ਦੇ ਵਿੱਚੋਂ ਗਾਮਾ ਪਹਿਲਵਾਨ ਜੀ ਧੁਲੇਤਾ ਜਿਹੜਾ ਜੇਤੂ ਰਿਹਾ, ਬਹੁਤ ਟੌਪ ਦੀ ਕੁਸ਼ਤੀ ਕੀਤੀ ਹੈ। ਮੈਂ ਬੇਨਤੀ ਕਰਾਂ ਭੁਪਿੰਦਰ ਪਹਿਲਵਾਨ ਜੀ ਅਜਨਾਲਾ, ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਵਿੱਚ ਆਓ, ਭੋਲਾ ਪਹਿਲਵਾਨ ਜੀ ਬਾਰਨ, ਮਹਿੰਦਰ ਪਹਿਲਵਾਨ ਜੀ ਗਾਇਕਵਾੜ ਮਹਾਰਾਸ਼ਟਰ ਦਾ, ਭੱਜ ਕੇ ਵਿੱਚ।
ਲਓ ਜੀ ਸਲਾਮੀ, ਮਹਿੰਦਰ ਗਾਇਕਵਾੜ।
ਪਹਿਲਵਾਨ ਭਰਾਵਾਂ ਨੂੰ ਬੇਨਤੀ ਆ ਵੀ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਾ, ਪ੍ਰਬੰਧਕ ਬਾਰ-ਬਾਰ ਬੇਨਤੀ ਕਰ ਰਿਹਾ ਹੈ। 2 ਘੰਟੇ ਹੋ ਗਏ ਭਾਜੀ ਗੇੜੀ ਲਾਈ ਨੂੰ, ਪ੍ਰਬੰਧਕ ਬਾਰ-ਬਾਰ ਬੇਨਤੀ ਕਰ ਰਿਹਾ ਹੈ। ਭੁਪਿੰਦਰ।
ਭਾਜੀ, ਭਾਜੀ।
ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਵਿੱਚ ਆਵੇ ਜੀ। ਹਾਂ, 2-3 ਮਿੰਟ ਪ੍ਰਬੰਧਕ ਕਹਿੰਦੇ ਯਾਦ ਕਰਨਾ, ਉਡੀਕਣਾ ਤੁਹਾਨੂੰ, ਬਾਅਦ ਦੇ ਵਿੱਚ ਇਹ ਨਾ ਕਹੋ ਵੀ ਸਾਡੀ ਕੁਸ਼ਤੀ ਕੱਟੀ ਗਈ ਜਾਂ ਕੈਂਸਲ ਹੋ ਗਈ ਹੈ। ਮੈਂ ਬੇਨਤੀ ਕਰਾਂ ਭੋਲਾ ਪਹਿਲਵਾਨ ਜੀ ਬਾਰਨ, ਜੱਦੇ ਉਸਤਾਦ ਜੀ ਬੁਲਾਓ ਮੱਲ ਨੂੰ।
ਲਓ ਜੀ, ਪੰਮਾ ਹਾਲੈਂਡ, ਜੀਤਾ ਹਾਲੈਂਡ, ਇਹ NRI ਵੀਰਾਂ ਵੱਲੋਂ ਹਰ ਸਾਲ ਲੰਗਰ ਦੀ ਸੇਵਾ ਬਾਬਾ ਸਾਹੂ ਜੀ ਦੇ ਨਾਂ ਤੇ ਕੀਤੀ ਜਾਂਦੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਹਾਲੈਂਡ ਪਰਿਵਾਰ ਦਾ, ਜੋ ਬਾਬੇ ਦੀ ਅਪਾਰ ਕਿਰਪਾ ਇਹਨਾਂ ਤੇ ਆ। ਤੇ ਇੱਧਰ ਛੋਲੇ ਪੂਰੀਆਂ ਦਾ ਲੰਗਰ NRI ਵੀਰਾਂ ਵੱਲੋਂ ਹਰ ਸਾਲ ਲਾਇਆ ਜਾਂਦਾ ਆ। ਤੇ ਇੱਧਰਲੇ ਪਾਸੇ ਦੀਪੀ ਸੀਰਾ, ਉਹਨਾਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਹਰੇਕ ਸਾਲ ਲਾਈ ਜਾਂਦੀ ਆ। ਤਹਿ ਦਿਲੋਂ ਧੰਨਵਾਦ ਕਰਦੇ ਆ NRI ਵੀਰਾਂ ਦਾ। ਹਾਂਜੀ।
ਬਈ ਜੱਸਾ ਪਹਿਲਵਾਨ ਜੀ ਪੱਟੀ, ਇਹ ਵੀ ਤਿਆਰੀ ਕਰ ਲਵੇ ਤੇ ਗਣੇਸ਼ ਪਹਿਲਵਾਨ ਜੀ ਜਗਤਾਪ, ਪਹਿਲਵਾਨਾਂ ਨੂੰ ਬੇਨਤੀ ਤਿਆਰੀ ਕਰ ਲਓ ਜੀ। ਭੋਲਾ ਪਹਿਲਵਾਨ ਜੀ ਬਾਰਨ ਵਿੱਚ ਆਓ ਜਲਦੀ ਦੇ ਨਾਲ।
ਸਾਈਡ ਤੇ ਜਾ ਕੇ ਬਣਾਓ।
ਮਹਿੰਦਰ ਪਹਿਲਵਾਨ ਜੀ ਗਾਇਕਵਾੜ ਮਹਾਰਾਸ਼ਟਰ।
ਉਹ ਸਾਈਡ ਤੇ ਚਲੋ ਵੀਰ ਮੇਰਾ।
ਹੋਇਆ ਕਿ ਪੁੱਤ ਭਲਵਾਨ ਮਾਰੇ ਡੱਡ ਬੈਠਕਾਂ, ਮੱਲੋ ਮੱਲੀ ਆ ਬਾਪੂ ਦੀ ਮੁੱਛ ਕੱਢਦੀ, ਉਮਰ ਲੰਮੇਰੀ ਹੁੰਦੀ ਲੋਕ ਦੱਸਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ। ਰਾਜਾ ਸੇਲਾ ਨਵੇਂ ਪਿੰਡ ਵਾਲਾ ਲਿਖਦਾ, ਗੱਲ ਸਿੱਧੀ ਵੱਜਦੀ ਟਿਕਾਣੇ ਮਿੱਤਰੋ, ਕਿ ਜ਼ਿੰਦਗੀ 'ਚ ਹੌਸਲਾ ਕਦੇ ਨਾ ਛੱਡੀਏ, ਕਦੇ ਛੱਡੀਏ ਨਾ ਯਾਰ ਪੁਰਾਣੇ ਮਿੱਤਰੋ। ਅੱਜ ਯਾਰਾਂ ਮਿੱਤਰਾਂ ਦਾ ਮੇਲਾ, ਰੂਪੋਵਾਲ ਦੀ ਕਹਿੰਦੇ ਇਤਿਹਾਸਕ ਛਿੰਝ ਮੇਲੇ ਦੀ ਗੱਲ, ਦੁਨੀਆ ਦੇ ਨਾਮੀ ਮੱਲ ਪੁੱਜੇ ਆ। ਆ ਜਿਹੜੀ ਕਮਲਜੀਤ ਪਹਿਲਵਾਨ ਜੀ ਡੂਮਛੇੜੀ ਤੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਦੀ ਕੁਸ਼ਤੀ ਨੂੰ 25 ਮਿੰਟ ਦਾ ਟਾਈਮ ਦਿੱਤਾ ਗਿਆ। ਉਹ ਟਾਈਮ ਜਿਹੜਾ ਪੂਰਾ ਹੋ ਗਿਆ। ਮੋਹਨ ਸਿੰਘ ਜੀ ਢੇਸੀ ਸਾਹਿਬ ਕਹਿੰਦੇ ਹੁਣ 5 ਮਿੰਟ ਜਿਹੜੇ ਪੁਆਇੰਟ ਦੇ ਦਿੱਤੇ ਗਏ ਆ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਦਾ। ਪਰਲੇ ਪਾਸੇ ਰੂਬਲਜੀਤ ਖੰਨਾ ਤੇ ਧਰਮਿੰਦਰ ਦੀ ਕੁਸ਼ਤੀ ਚੱਲ ਰਹੀ ਆ। ਭੋਲਾ ਪਹਿਲਵਾਨ ਜੀ ਬਾਰਨ, ਮਹਿੰਦਰ ਪਹਿਲਵਾਨ ਜੀ ਗੈਤਵਾਲ, ਆਓ ਭੱਜ ਕੇ ਵਿੱਚ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਭੁਪਿੰਦਰ ਪਹਿਲਵਾਨ ਜੀ ਅਜਨਾਲਾ। ਆ ਗਿਆ ਪ੍ਰਿਤਪਾਲ, ਆ ਗਿਆ ਜੀ, ਆ ਗਿਆ, ਆ ਗਿਆ।
ਲਓ ਜੀ, ਕਾਂਟੇ ਦੀਆਂ ਟੱਕਰਾਂ ਹੋ ਰਹੀਆਂ। ਸਾਡੇ ਦਰਸ਼ਨ ਸਿੰਘ ਜੀ ਗਰੇਵਾਲ, ਉਹਨਾਂ ਨੇ ਕਿਹਾ ਜੱਸੇ ਪੱਟੀ ਵਾਲੀ ਆ, ਉਹ ਕਾਰ ਪਰ ਹੋਣੀ ਆ ਆਲਟੋ ਗੱਡੀ ਤੇ। ਗਰੇਵਾਲ ਪਰਿਵਾਰ ਦਾ ਧੰਨਵਾਦ ਕਰਦੇ ਆ। ਉਧਰ ਹੀ 2032 ਤੱਕ ਜਿਨ੍ਹਾਂ ਨੇ ਗੱਡੀਆਂ ਦੇਣੀਆਂ, ਜਿਹੜਾ NRI ਵੀਰਾਂ ਨੇ ਆਪਣੀਆਂ ਮਿਹਨਤਾਂ ਵਿੱਚੋਂ, ਕਮਾਈਆਂ ਵਿੱਚੋਂ ਗੱਡੀਆਂ ਦੇਣੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਬਾ ਜੀ ਉਹਨਾਂ ਦੀ ਕਮਾਈਆਂ 'ਚ ਬਰਕਤ ਪਾਵੇ। ਤੇ ਇੱਧਰ ਲੰਗਰ ਹਾਲ, ਇੱਧਰ ਆਪਣੇ ਸ਼ੈੱਡ ਦੀ ਸੇਵਾ ਚੱਲ ਰਹੀ ਆ ਬਾਬਾ ਬਸਾਉ ਜੀ ਦੇ।
ਹੈਲੋ, ਇੱਕ ਮਿੰਟ ਜੀ।
ਸੱਜਣਾਂ ਨੇ ਦਾਨ ਦੇਣਾ, ਉਹ ਦੇ ਸਕਦਾ ਕਮੇਟੀ ਨੂੰ।
ਬਾਈ, ਹੈਲੋ ਬਾਈ, ਅਸੀਂ ਕਈ ਵਾਰ, ਢੋਲੀ ਵੀਰ, ਢੋਲੀ ਬਾਈ, ਅਸੀਂ ਬਹੁਤ ਵਾਰ ਅਨਾਉਂਸ ਕਰ ਲਿਆ ਵੀ ਜਿਹੜੇ ਰੈਫਰੀਆਂ ਤੋਂ ਬਿਨਾਂ ਵਾਧੂ ਵੀਰ ਆ, ਬੈਠ ਜਿਓ। ਦੇਖੋ ਕਿੰਨੇ ਦਰਸ਼ਕ ਆਏ ਹੋਏ ਆ ਇਕੱਠੇ ਹੋ ਕੇ ਨਾ, ਦੂਰੋਂ ਦੂਰੋਂ ਚੱਲ ਕੇ ਇਹ ਕੁਸ਼ਤੀਆਂ ਵੇਖਣ ਆਏ ਆ। ਪਲੀਜ਼ ਧਿਆਨ ਦਿਓ, ਜਿਹੜੇ ਵਾਧੂ ਰੈਫਰੀ ਆ ਬੈਠ ਜਾਓ ਯਾਰ, ਸਭ ਨੂੰ ਪਤਾ ਵੀ ਮੈਂ ਵਾਧੂ ਆ ਗਿਆ। ਇਹ ਨੋਟ ਕਰਿਓ ਯਾਰ, ਪਲੀਜ਼ ਬੈਠੋ। ਜਿਹੜੇ ਵੀਰ ਰੈਫਰਸ਼ਿਪ ਨਹੀਂ ਕਰਦੇ ਉਹ ਬੈਠ ਜਾਓ। ਹੱਥ ਜੋੜ ਕੇ ਬੇਨਤੀ ਹੈ ਪ੍ਰਬੰਧਕ ਟੀਮ ਵੱਲੋਂ ਬਈ ਜਰੂਰ ਬੈਠੋ, ਪਲੀਜ਼ ਬੈਠ ਜਾਓ।
ਲਓ ਸਾਹਮਣੇ ਕਹਿੰਦੇ ਕੁਸ਼ਤੀਆਂ ਦੋ ਐਨ ਸਿਰਾ ਚੱਲ ਰਹੀਆਂ। ਇੱਕ ਪਾਸੇ ਰੂਬਲਜੀਤ ਖੰਨਾ ਲਾਲ ਰੰਗ ਦੀ ਕੈਨ ਦੇ ਵਿੱਚ ਤੇ ਨਾਲ ਧਰਮਿੰਦਰ ਪਹਿਲਵਾਨ ਜੀ ਕੁਹਾਲੀ ਹੈ। ਉਰਲੇ ਪਾਸੇ ਕਾਲੂ ਪਹਿਲਵਾਨ ਜੀ ਬਾਹੜੋਵਾਲ ਤੇ ਕਮਲਜੀਤ ਡੂਮਛੇੜੀ ਦੀ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਚੱਲ ਰਹੀ ਹੈ। ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ, ਉਹ ਭੱਜ ਕੇ ਵਿੱਚ। ਮੈਮੀ ਫਾਸਟ ਫੂਡ ਦੇ ਵੱਲੋਂ 500 ਦੇ ਵੱਡੇ ਸਹਿਯੋਗ ਆ ਪ੍ਰਿਤਪਾਲ ਪਹਿਲਵਾਨ ਨੂੰ ਜਿਹੜੇ ਪੁੱਜਦੇ ਕੀਤੇ ਆ।
ਆਓ ਪਹਿਲਵਾਨ ਜਲਦੀ ਨਾਲ। ਪ੍ਰਿਤਪਾਲ ਫਗਵਾੜਾ ਤੇ ਨਾਲ ਹੀ ਪਹਿਲਵਾਨ ਭੁਪਿੰਦਰ ਅਜਨਾਲਾ, ਮਹਿੰਦਰ ਗਾਇਕਵਾੜ ਤੇ ਭੋਲਾ ਬਾਰ ਦੇ ਵੀ ਪਹਿਲਵਾਨ ਅਖਾੜੇ ਵਿੱਚ ਪੁੱਜੇ ਜਲਦੀ ਨਾਲ। ਆ ਜਾਓ ਪਲੀਜ਼। ਲਓ ਅਗਲੀ ਜਿਹੜੀ ਕੁਸ਼ਤੀ ਸ਼ੁਰੂ ਹੋਣ ਚੱਲੀ ਹੈ, ਭੁਪਿੰਦਰ ਤੇ ਪ੍ਰਿਤਪਾਲ ਪਹਿਲਵਾਨ ਆਓ ਅਖਾੜੇ ਦੇ ਵਿੱਚ। ਭਾਈ ਮਹਿੰਦਰ ਪਹਿਲਵਾਨ, ਮਹਿੰਦਰ ਗਾਇਕਵਾੜ ਤੇ ਨਾਲ ਹੀ ਭੋਲਾ ਪਹਿਲਵਾਨ ਬਾਰਨ, ਆਓ ਮੱਲ ਜਲਦੀ ਨਾਲ। ਅਗਲੇ ਸਾਲ ਗੁਰਪ੍ਰੀਤ ਢੇਸੀ, ਸੁਪੁੱਤਰ ਮਨਜੀਤ ਢੇਸੀ, ਅਗਲਾ ਵੀ ਜਿਹੜੇ ਸਾਡੇ ਢੋਲੀ ਵੀਰ ਹੈ, ਇਹਨਾਂ ਨੂੰ ਤਾਂ ਮੋਟਰਸਾਈਕਲ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਐ ਵੀ ਨੋਟ ਕਰ ਜਾਈਏ, ਜਿਹੜੇ ਢੋਲੀ ਭਰਾ ਹੈ ਉਹਨਾਂ ਦਾ ਮੋਟਰਸਾਈਕਲ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਲਓ ਚੱਲਦੀ ਹੋਈ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ, ਵੇਖਦੇ ਕੌਣ ਜਿੱਤਦਾ ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ। ਉਧਰ ਧਰਮਿੰਦਰ ਪਹਿਲਵਾਨ ਕੁਹਾਲੀ ਤੇ ਨਾਲ ਰੂਬਲ ਪਹਿਲਵਾਨ ਖੰਨਾ। ਚੱਲਦੀ ਹੋਈ ਕੁਸ਼ਤੀ।
ਭੋਲਾ ਪਹਿਲਵਾਨ ਜੀ ਬਾਰਨ, ਮਹਿੰਦਰ ਪਹਿਲਵਾਨ ਜੀ ਮਹਾਰਾਸ਼ਟਰ, ਆਓ ਭੱਜ ਕੇ ਵਿੱਚ ਅਗਲੀ ਕੁਸ਼ਤੀ ਵਾਲੇ ਮੱਲ, ਸ਼ਾਬਾਸ਼।
ਵੱਡੀਆਂ ਕੁਸ਼ਤੀਆਂ ਵਾਲੇ ਮੱਲਾਂ ਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ, ਆਪਾਂ ਹੁਣ ਵੱਡੀਆਂ ਕੁਸ਼ਤੀਆਂ ਦੇ ਨਾਲ ਜੁੜਨਾ ਹੈ। ਇਹ ਕੁਸ਼ਤੀ ਬਰਾਬਰ ਚਲਾਈ ਗਈ ਹੈ। ਕਮਲਜੀਤ ਪਹਿਲਵਾਨ ਜੀ ਡੂੰਮਛੇੜੀ ਤੇ ਕਾਲੂ ਪਹਿਲਵਾਨ ਜੀ ਬਾਹੜੋਵਾਲ। 30 ਮਿੰਟ ਜਿਹੜੀ ਕੁਸ਼ਤੀ ਹੋਈ ਹੈ ਦੋਨਾਂ ਮੱਲਾਂ ਦੇ ਦਰਮਿਆਨ, ਅੱਧਾ ਘੰਟਾ ਜਿਹੜੀ ਕੁਸ਼ਤੀ ਹੋ ਗਈ ਹੈ।